ਅੱਜ ਦੋ ਹਜ਼ਾਰ ਤੇਈ ਕੈਲੰਡਰ ਈਅਰ ਬਾਰਾਂ ਵਜੇ ਸਮਾਪਤ ਹੋਇਆ, ਬਾਏ ਬਾਏ ਅਸੀਂ ਸਾਰਿਆਂ ਨੇ ਕਹਿਤਾ, ਤੇ ਦੋ ਹਜ਼ਾਰ ਚੌਵੀ ਜਿਹੜਾ ਕੈਲੰਡਰ ਈਅਰ ਉਹ ਸ਼ੁਰੂ ਹੋ ਗਿਆ ਬਾਰਾਂ ਵਜੇ ਤੋਂ ਬਾਅਦ। ਸੋ ਸਾਰਾ ਸਿਲਸਿਲਾ ਵਧਾਈਆਂ ਦਾ, ਵਿਸ਼ਿਜ਼ ਦਾ ਚੱਲ ਰਿਹਾ, ਤੇ ਮੈਂ ਵੀ ਇਸ ਮੀਡੀਆ ਦੇ ਥਰੂ ਈਵਨ ਮੀਡੀਆ ਨੂੰ ਵੀ ਮੈਂ ਵਧਾਈ ਦਿੰਦਾ ਨਵੇਂ ਸਾਲ ਦੀ ਜਿਹੜਾ ਦੋ ਹਜ਼ਾਰ ਚੌਵੀ ਚੜ੍ਹਿਆ, ਔਰ ਇਸ ਦੇਸ਼ ਦੇ ਹਰ ਵਾਸੀ, ਹਰ ਨਾਗਰਿਕ ਨੂੰ ਮੇਰਾ ਮੇਰੇ ਵੱਲੋਂ ਮੁਬਾਰਕ ਨਵਾਂ ਸਾਲ। ਵੈਸੇ ਮੈਂ ਉਹ ਸੋਚਦਾ ਹੁੰਦਾ ਵੀ सुबह होती है, शाम होती है, यूं ही ਜ਼ਿੰਦਗੀ ਤਮਾਮ होती है। ਇਹ ਜ਼ਿੰਦਗੀ ਸਾਡੀ ਲੰਘੀ ਜਾਂਦੀ ਆ ਡੇ ਨਾਈਟ। ਔਰ ਇਹ ਵੀ ਕਿਹਾ ਕਿ ਰਾਤ ਗਵਾਈ ਸੋਏ ਕੇ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਥਾ ਕੌਡੀ ਬਦਲੇ ਜਾਏ। ਇਹ ਵਿਚਾਰਨ ਵਾਲੀਆਂ ਸਾਰੀਆਂ ਗੁਰਬਾਣੀ ਸਾਨੂੰ ਦਿਸ਼ਾ ਦੇ ਰਹੀ ਹੈ, ਨਿਰਦੇਸ਼ ਦੇ ਰਹੀ ਹੈ। ਸੋ ਅਸੀਂ ਆਪਣਾ ਕਿਰਦਾਰ ਠੀਕ ਕਰੀਏ, ਕਰਮ ਜਿੱਥੇ ਜਿੱਥੇ ਆ ਉਹਦੇ ਨਾਲ ਹੀ ਨਵਾਂ ਸਾਲ ਫਿਰ ਵਧੀਆ ਹੋਏਗਾ, ਬੈਟਰ ਹੋਏਗਾ। ਨਹੀਂ ਤਾਂ ਇਹ ਤਾਂ ਲਾਈਫ ਆਈ ਜਾਂਦੀ, ਨਵਾਂ ਸਾਲ ਆਉਣਾ, ਫਿਰ ਪੱਚੀ ਆ ਜਾਏਗਾ, ਛੱਬੀ ਆ ਜਾਏਗਾ। ਤੇ ਇਸ ਦੇਸ਼ ਦੇ ਵਿੱਚ ਕੁਝ ਬਿਹਤਰ ਜੇ ਕਰਨਾ ਚਾਹੁੰਦੇ ਅਸੀਂ, ਜੇ ਸੱਚੀ ਮੁੱਚੀ ਮੁਬਾਰਕ ਦਿਲੋਂ ਦੇਣਾ ਚਾਹੁੰਦੇ, ਤੇ ਆਪਣੇ ਆਪ ਨੂੰ ਵੀ ਚੇਂਜ ਕਰੀਏ। ਜਿੱਥੇ ਕਿਤੇ ਤੁਹਾਡੇ ਮੇਰੇ 'ਚ ਕਿਸੇ 'ਚ ਵੀ ਕੋਈ ਉਣਤੀ ਉਣਤਾਈ ਹੈ, ਇੰਟਰੋਸਪੈਕਸ਼ਨ ਕਰਨਾ ਬਹੁਤ ਅਹਿਮ ਹੈ। ਅੱਜ ਜਿੰਨਾ ਚਿਰ ਆਪਾਂ ਇੰਟਰੋਸਪੈਕਟ ਹੀ ਨਹੀਂ ਕਰਦੇ ਆਪਣੇ ਆਪ ਨੂੰ ਵੀ ਆਪਣੇ 'ਚ ਕਿੱਥੇ ਕਮੀਆਂ, ਤਾਂ ਜਿੱਦਾਂ ਦਿਨ ਚੜ੍ਹਿਆ ਕੱਲ੍ਹ ਸੀ ਉਦਾਂ ਹੀ ਅੱਜ ਚੜ੍ਹ ਜਾਊਗਾ, ਜਿੱਦਾਂ ਕੱਲ੍ਹ ਸਨਸੈਟ ਹੋਇਆ ਉਦਾਂ ਹੀ ਅੱਜ ਸਨਸੈਟ ਹੋਏਗਾ। ਚੇਂਜ ਕਿੱਥੇ ਆਊਗੀ? ਚੇਂਜ ਜਦੋਂ ਵੀ ਆਉਣੀ ਆ ਲੋਕਾਂ ਚ ਆਉਣੀ ਆ, ਕੰਟਰੀਮੈਨ ਚ ਆਉਣੀ ਆ। ਉਦੋਂ ਸਾਡਾ ਦੇਸ਼ ਇਮਾਨਦਾਰ ਇਮਾਨਦਾਰ ਦੇਸ਼ਾਂ ਦੀ ਸੂਚੀ 'ਚ ਵੀ ਉੱਪਰ ਹੋਣਾ, ਮਿਲਾਵਟਖੋਰੀ ਜਿਹੜੀ ਤੋਂ ਰਹਿਤ ਫ੍ਰੀ ਹੋ ਜਾਣਾ ਆਪਾਂ, ਜਿੱਥੇ ਨਸ਼ਿਆਂ ਨੁਸ਼ਿਆਂ ਦੀ ਗੱਲ ਹੈ ਉਹ ਤੋਂ ਵੀ ਮੁਕਤ ਹੋ ਜਾਣਾ ਆਪਾਂ। ਤੇ ਇਹ ਚੇਂਜ ਤਾਂ ਸਾਨੂੰ ਆਪਣੇ 'ਚ ਹੀ ਲਿਆਉਣੀ ਪੈਣੀ, ਸਿਸਟਮ 'ਚ ਲਿਆਉਣੀ ਪੈਣੀ ਆ, ਫੇਰ ਹੀ ਨਵਾਂ ਸਾਲ ਮੁਬਾਰਕ ਹੋਣਾ। ਔਰ ਮੈਂ ਚਾਹੁੰਦਾ ਆ ਵੀ ਇਹ ਇੱਕ ਫਾਰਮੈਲਿਟੀ ਸੇਕ ਨਾ ਸਾਡਾ ਰਹਿ ਜਾਏ ਵੀ ਇੱਕ ਦੂਜੇ ਨੂੰ ਵਿਸ਼ੇਸ ਦੇਣੀਆਂ, ਮੈਸੇਜ ਕਰਨੇ, ਇੰਸਟਾਗ੍ਰਾਮ, WhatsApp, Facebook, ਇਹ ਸਿਰਫ ਇਹਦੇ ਵਿੱਚ ਨਾ ਰਹਿ ਜਾਏ। ਧਰਮ ਸਾਡੇ ਕਰਮ ਚੋਂ ਵੀ ਰਿਫਲੈਕਟ ਹੋਵੇ। ਜਿਹੜੀਆਂ ਕਹਿੰਦੇ ਨਾ actions speak louder than words, ਇੱਕ ਉਹ ਕਹਾਵਤ ਆ, ਕਹਿੰਦੇ let thy vices die before thee। ਕਹਿੰਦੇ ਤੁਹਾਡੀ ਮੌਤ ਹੋਵੇ ਉਹਦੇ ਤੋਂ ਪਹਿਲਾਂ ਪਹਿਲਾਂ ਆਪਣੇ ਚੋਂ ਵਾਈਸਸ ਮਰ ਜਾਣ, ਤੁਹਾਡੇ ਚੋਂ ਜਿਹੜੀਆਂ ਗੁਨਾਹ ਆ, ਕੁਕਰਮ ਹੈ, ਜਾਂ ਜਿਹਨੂੰ ਪੰਜ ਚੋਰ ਵੀ ਕਿਹਾ ਗੁਰਬਾਣੀ ਚ, ਉਹ ਖਤਮ ਹੋ ਜਾਣ। ਜਦੋਂ ਖਤਮ ਹੋ ਗਏ ਇਹ ਸਵਰਗ ਬਣ ਜਾਣਾ, ਇੱਥੇ ਹੀ ਜੰਨਤ ਬਣ ਜਾਣੀ ਆ, ਹੋਰ ਕੁਝ ਨਹੀਂ ਚੇਂਜ ਹੋਣਾ। ਨਹੀਂ ਤਾਂ ਅਦਰਵਾਈਜ਼ ਮੈਂ ਜਿੱਦਾਂ ਸ਼ੁਰੂ ਚ ਕਿਹਾ, ਇਹ ਲਾਈਫ ਇਦਾਂ ਹੀ ਬੀਤ ਜਾਏਗੀ, ਸਭ ਦੀ ਬੀਤੀ ਜਾਂਦੀ ਆ, ਹੋਰਾਂ ਦੀ ਵੀ ਬੀਤ ਜਾਣੀ। ਪਰ ਮੈਂ ਬਤੌਰ ਜਿਲ੍ਹਾ ਸਿਹਤ ਅਫਸਰ ਮਿਲਾਵਟਖੋਰਾਂ ਨੂੰ ਖਾਸ ਤਾੜਨਾ ਜ਼ਰੂਰ ਕਰਨੀ ਚਾਹੁੰਦਾ।
ਔਰ ਉਹਨਾਂ ਨੂੰ ਰਿਕੁਐਸਟ ਵੀ ਕਰਨੀ ਚਾਹੁੰਦਾ, ਉਹ ਜਿੱਦਾਂ ਵੀ ਮੰਨ ਜਾਣ, ਉਹ ਮੇਰੀ ਉਦਾਂ ਹੀ ਲੈ ਲੈਣ। ਜੇ ਉਹ ਮੇਰੀ ਬੇਨਤੀ ਨਾ ਮੰਨਦੇ, ਬੇਨਤੀ ਸਮਝ ਲੈਣ। ਜੇ ਉਹ ਤਾੜਨਾ ਨਾ ਮੰਨਦੇ ਆ ਤਾਂ ਤਾੜਨਾ ਸਮਝ ਲੈਣ। ਕੁੱਲ ਮਿਲਾ ਕੇ ਇਹ ਵੀ ਸ਼ੁੱਧ ਤੇ ਮਿਆਰੀ ਫੂਡ ਲੋਕਾਂ ਨੂੰ ਭਰਾਓ ਦਿਓ। ਸਾਰੇ ਹੀ ਆਪਣੇ ਆ, ਕੋਈ ਬੇਗਾਨਾ ਨਹੀਂ ਹੈਗਾ। ਇਹ ਜਦੋਂ ਦੇਸ਼, ਜਦੋਂ ਲੋਕ ਬਿਮਾਰ ਹੋ ਗਏ, ਹਸਪਤਾਲਾਂ 'ਚ ਚਲੇ ਗਏ, ਤਾਂ ਸਾਡੇ ਦੇਸ਼ ਦੀ ਕਿੰਨਾ ਕੁਛ ਉਧਰ ਲੱਗ ਜਾਣਾ ਆ। ਤੇ ਇਹਨਾਂ ਨੂੰ ਹਸਪਤਾਲਾਂ 'ਚ ਨਾ ਜਾਣ ਦੀ ਲੋੜ ਪਵੇ, ਸ਼ੁੱਧ ਤੇ ਮਿਆਰੀ ਜਿਹੜਾ ਆ ਖਾਣਾ ਅਸੀਂ ਦੇ ਪਾਈਏ। ਤੇ ਇਹੀ ਮੇਰਾ ਸੰਕਲਪ ਵੀ ਰਿਹਾ, ਤਾਂ ਮੈਂ ਇਹਦੇ ਤੇ ਹੀ ਵਰਕ ਕੀਤਾ, ਫੋਕਸ ਰਿਹਾ। ਤੇ ਮੈਂ ਤੁਹਾਨੂੰ ਸਭ ਨੂੰ ਵੀ ਬਤੌਰ ਇਸ ਡਿਊਟੀ ਜ਼ਿੰਮੇਵਾਰ ਅਫਸਰ ਦੇ ਤੌਰ ਤੇ ਮੈਂ ਇਹੀ ਰਿਕੁਐਸਟ ਕਰਦਾ। ਇਹਦੇ ਨਾਲ ਹੀ ਫਿਰ ਵੀ ਮੈਂ ਆਪਣੇ ਸ਼ਬਦਾਂ ਤੋਂ ਥੋੜਾ ਡੈਵੀਏਟ ਹੋ ਕੇ ਫਿਰ ਵੀ ਮੈਂ ਕਹਿਣਾ ਚਾਹੁੰਦਾ ਵੀ ਭਰਾਓ, ਤੁਹਾਨੂੰ ਸਭ ਨੂੰ ਨਵਾਂ ਸਾਲ ਮੁਬਾਰਕ ਹੋਵੇ, ਤੰਦਰੁਸਤੀਆਂ ਭਰਿਆ ਹੋਵੇ, ਖੁਸ਼ੀਆਂ ਭਰਿਆ ਹੋਵੇ, ਖੇੜਿਆਂ ਭਰਿਆ ਹੋਵੇ। ਸ਼ੁਕਰੀਆ, thank you.